ਤਿਉਹਾਰਾਂ ਦੇ ਮੌਸਮ ਤੇ ਮਨਾਏ ਜਾਣ ਵਾਲੇ ਦੁਸਹਿਰੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸੁਰੱਖਿਆ ਦੇ ਬੰਦੋਬਸਤ ਤੀਬਰ ਕਰ ਦਿੱਤੇ ਨੇ। ਸ਼ਹਿਰ ਦੇ ਮਹੱਤਵਪੂਰਨ ਸਥਾਨਾਂ ਤੇ ਨਾਕਾਬੰਦੀ ਕੀਤੀ ਗਈ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਫਲੈਗ ਮਾਰਚ ਵੀ ਜਿਹੜਾ ਕਿ ਕੱਢਿਆ ਜਾ ਰਿਹਾ। ਡੀਸੀਪੀ ਆਲਮ ਵਿਜੇ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਹਰ ਪੁਲਿਸ ਥਾਣੇ ਹੇਠ ਦੋ ਨਾਕੇ 24 ਘੰਟੇ ਚੱਲ ਰਹੇ ਨੇ। ਡੀਜੀਪੀ ਪੰਜਾਬ ਵੱਲੋਂ ਵਾਧੂ ਫੋਰਸ ਮੁਹੱਈਆ ਕਰਵਾਈ ਗਈ ਹੈ, ਜਿਸ ਦੇ ਨਾਲ ਸਾਰੇ ਹਾਈ ਰਿਸਕ ਇਲਾਕਿਆਂ ਦੇ ਵਿੱਚ ਸੁਰੱਖਿਆ ਜਿਹੜੀ ਵਧਾਈ ਗਈ ਹੈ। ਅੰਮ੍ਰਿਤਸਰ ਕਮਿਸ਼ਨਰੇਟ ਦੇ 7 ਮੁੱਖ ਥਾਵਾਂ ਤੇ ਦੁਸਹਿਰਾ ਮਨਾਇਆ ਜਾਣਾ ਹੈ ਅਤੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਉੱਥੇ ਹੀ ਡੀਸੀਪੀ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਸ਼ੱਕੀ ਵਸਤੂ, ਸ਼ੱਕੀ ਵਿਅਕਤੀ ਦੇਖਣ ਨੂੰ ਮਿਲਦਾ ਹੈ ਤਾਂ ਉਹ ਤੁਰੰਤ 112 ਤੇ ਕਾਲ ਕਰਨ ਜਾਂ ਫਿਰ ਪੁਲਿਸ ਦੇ ਹੋਰ ਮਾਧਿਅਮ ਦੇ ਰਾਹੀਂ ਪੁਲਿਸ ਤੱਕ ਸੂਚਨਾ ਪਹੁੰਚਾਉਣ। ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਅਤੇ ਲੋਕ ਜਾਗਰੂਕ ਰਹਿਣ, ਸਹਿਯੋਗ ਕਰਨ ਅਤੇ ਬੇਫਿਕਰ ਹੋ ਕੇ ਆਪਣੇ ਤਿਉਹਾਰਾਂ ਨੂੰ ਸੈਲੀਬ੍ਰੇਟ ਕਰਨ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਪਰ ਪੁਲਿਸ ਸਟੇਸ਼ਨ ਦੋ ਦੋ ਨਾਕੇ ਲਾਏ ਹੈ, ਜਿਹੜੇ ਕਿ ਰਾਉਂਡ ਦ ਕਲੌਕ ਚੱਲ ਰਹੇ ਹੈ, ਤੇ ਅਸੀਂ ਵੱਧ ਤੋਂ ਵੱਧ ਪੁਲਿਸ ਫੋਰਸ ਮੋਬਿਲਾਈਜ਼ ਕੀਤੀ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਸਾਹਿਬ, ਉਹਨਾਂ ਨੇ ਵੀ ਐਕਸਟਰਾ ਫੋਰਸ ਦਿੱਤੀ ਹੈ ਕਮਿਸ਼ਨਰੇਟ ਅੰਮ੍ਰਿਤਸਰ ਲਈ, ਤੇ ਉਹਦੇ ਨਾਲ ਨਾਲ ਜਿਹੜੇ ਅਫਸਰਾਂ ਦਾ ਸਟਾਫ ਹੈ, ਪਰਸਨਲ ਸਟਾਫ, ਉਹਨੂੰ ਵੀ ਅਸੀਂ ਮੋਬਿਲਾਈਜ਼ ਕੀਤਾ ਹੈ। ਤੇ ਸਾਡੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵਿੱਚ 7 ਥਾਵਾਂ ਤੇ ਦੁਸਹਿਰਾ ਕੱਲ ਨੂੰ ਮਨਾਇਆ ਜਾਏਗਾ, 2/10/2025 ਨੂੰ। ਤੇ ਇਹਦੇ ਨਾਲ ਨਾਲ ਮੈਂ ਅਪੀਲ ਕਰੂੰਗਾ ਸ਼ਹਿਰ ਨਿਵਾਸੀਆਂ ਨੂੰ ਕਿ ਕੋਈ ਵੀ ਸ਼ੱਕੀ ਵਸਤੂ ਦਿਖੇ ਜਾਂ ਕੋਈ ਉਹਨਾਂ ਨੇ ਇਨਫੋਰਮੇਸ਼ਨ ਦੇਣੀ ਹੋਏ, ਉਹ ਸਾਡਾ ਹੈਲਪਲਾਈਨ ਨੰਬਰ ਜਿਹੜਾ 112 ਹੈ, ਉਹਦੇ ਤੇ ਦੋ, ਜਾਂ ਸਾਡੇ ਜਿਹੜੇ ਵੈਬਸਾਈਟ ਤੇ ਕੰਟਰੋਲ ਰੂਮ, ਆਪਣਾ ਪੁਲਿਸ ਸਟੇਸ਼ਨ ਤੇ ਕੰਟਰੋਲ।